ਬੀਬੀਆਂ ਕੋ ਭਾਈ ਹੋ, ਮੈਨੂੰ ਪਹਿਲਾਂ ਦੱਸ ਦਿਓ ਨਾ, ਫਿਰ ਮੈਂ ਉਸ ਹਿਸਾਬ ਨਾਲ।
ਜੋ ਮਰਜ਼ੀ ਕਹਿ ਸਕਦੇ ਹਾਂ, ਭਰਾ ਵੀ ਕਹਿ ਸਕਦੇ
ਨਹੀਂ ਜੀ ਨਹੀਂ,
ਬੰਦ ਕਰਾ ਯਾਰ, ਚੁੱਪ ਕਰਾ।
ਆ, ਜੋ ਮਰਜ਼ੀ ਕਹਿ ਸਕਦੇ ਹਾਂ,
ਨਹੀਂ ਫਿਰ ਵੀ ਬੀਬੀ ਹੋ ਕਿ ਭਾਈ ਹੋ, ਮੈਨੂੰ ਦੱਸੋ ਨਾ, ਫਿਰ ਉਸ ਹਿਸਾਬ ਨਾਲ ਹੀ ਮੈਂ ਤੁਹਾਨੂੰ ਵੇਰਵਾ।
ਜੋ ਮਰਜ਼ੀ ਕਹਿ ਸਕਦੇ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ, ਸਪਸ਼ਟ ਦੱਸੋ ਨਾ ਵੀ ਭਾਈ ਆ।
ਕੋਈ ਵੀ, ਹਾਂ ਵੀ ਕਹਿ ਸਕਦੇ ਹੂੰ ਹੂੰ।
ਅੱਛਾ, ਮਤਲਬ ਲੇਡੀਜ਼ ਬਣੇ ਹੋਏ ਹੋ। ਚਲੋ, ਇਹ baba ਜੀ ਕਿਉਂ ਬਣੇ ਆਪਾਂ?
ਦੇਖੋ ਜੀ, ਜਾਂ ਤਾਂ ਦੋ ਮਿੰਟ ਆਹ ਤੁਸੀਂ ਕੈਮਰੇ ਵਾਲਾ ਸਿਸਟਮ ਮਾੜਾ ਜਿਹਾ ਬੰਦ ਕਰ ਦਿਓ, ਫਿਰ ਆਪਾਂ ਤੁਹਾਡੇ ਨਾਲ ਉਹ ਜਿਹੜੀ ਗੱਲ ਕਰਨੀ ਆ, ਠੀਕ ਹੈ।
ਨਹੀਂ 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 ਬ- ਬੀਬੀ baba ਜੀ ਮੇਰੀ ਬੇਨਤੀ ਸੁਣੋ।
ਐ ਜੀ ਦੇਖੋ, ਕੁਛ ਕੁ ਪਰਸਨਲ ਮੈਟਰ ਹੁੰਦਾ baba ਜੀ, ਠੀਕ ਹੈ, ਜਿਹੜਾ ਇੱਕ ਸਮਝਾਉਣ ਵਾਲਾ ਨਹੀਂ।
ਨਹੀਂ, ਇਹੋ ਜਿਹਾ ਕਿਹੜਾ ਪਰਸਨਲ ਮੈਟਰ ਹੈ ਵੀ ਜਿਹੜਾ ਬੰਦਿਆਂ ਤੋਂ ਬੀਬੀਆਂ ਬਣਨ ਵਾਲਾ ਵੀ?
ਤੁਸੀਂ ਤੁਸੀਂ ਇਹ ਦੋ ਮਿੰਟ ਜਾਂ ਜਾਂ ਤਾਂ ਮਾੜਾ ਜਿਹਾ ਕਰੀ ਉਹ ਕਾ- ਕੈਮਰੇ ਬੰਦ ਕਰਵਾ ਦਿਓ, ਤੁਹਾਨੂੰ ਸਾਰੀ ਗੱਲ ਸਮਝਾਉਂਦੇ ਹਾਂ ਅਸੀਂ ਕੀ ਰੌਲਾ ਕਿਸ ਚੀਜ਼ ਦੇ।
ਉਹ ਚਲੋ ਮੈਨੂੰ ਸਮਝਾਉਣ ਦੀ ਲੋੜ ਨਹੀਂ, ਸੰਗਤ ਫੈਸਲਾ ਕਰ ਲੂ।
ਹਾਂ, ਹੂੰ ਹੂੰ ਹੂੰ।
ਅੱਛਾ, ਦੂਜੀ ਬੇਨਤੀ ਸੁਣੋ, ਤੁਸੀਂ ਆਪਣੇ ਘਰ ਸੇਵਾ ਕਰਦੇ ਹੋ, ਠੀਕ ਹੈ, ਤੇ ਜਿਹੜਾ ਪਖੰਡਵਾਦ ਤੁਸੀਂ ਕਰ ਰਹੇ ਹੋ ਇਹ ਬੰਦ ਕਰ ਦਿਓ।
ਹਾਂਜੀ ਹਾਂਜੀ। baba ਜੀ ਐ ਦੇਖੋ, ਪਹਿਲੀ ਗੱਲ ਤਾਂ ਜਿਹੜੀ ਉਹ ਜਿਹੜੀ ਇਹ ਸੇਵਾ ਹੈਗੀ ਆ।
ਹੂੰ ਨਹੀਂ, ਸੇਵਾ ਨੂੰ ਨਹੀਂ ਮੈਂ ਕਹਿ ਰਿਹਾ, ਸੇਵਾ ਕਰੋ, ਵੀ ਪਖੰਡਵਾਦ ਜਿਹੜਾ ਸੇਵਾ ਦੀ ਆੜ ਵਿੱਚ।
ਹਾਂਜੀ ਹਾਂਜੀ। ਹੂੰ। ਹਾਂ, ਜਿਹੜੀ ਤੁਸੀਂ ਗੱਲ ਕਹਿ ਰਹੇ ਆ, ਅਸੀਂ ਦੋ ਚਾਰ ਗੱਲਾਂ ਜਿਹੜੀਆਂ ਸਾਡੇ ਸਾਨੂੰ ਵੀ ਇਸ ਚੀਜ਼ ਬਾਰੇ ਅਸੀਂ ਵੀ ਸੋਚਿਆ ਬਹੁਤ ਡੂੰਘੀ ਸੋਚ ਦੇ ਨਾਲ, ਗਹਿਰਾਈ ਦੇ ਨਾਲ, ਵੀ ਜਿਹੜੀਆਂ ਇਹ ਚੀਜ਼ਾਂ ਚੱਲ ਰਹੀਆਂ ਇਹ ਬਹੁਤ ਗਲਤ ਚੱਲ ਰਹੀਆਂ ਚੀਜ਼ਾਂ, ਜਿਵੇਂ ਅੱਜ ਕੱਲ੍ਹ ਵੇਖੋ ਵੇਖੀ ਲੋਕੀ ਚੱਲ ਪਿਆ।
ਹੂੰ ਨਹੀਂ, ਜਿਵੇਂ ਇੱਕ ਗੱਦੀ ਤੇ ਸਿ- ਸਿਰ ਘੁਮਾਇਆ ਜਾਂਦਾ ਹੈ, ਹਨਾ?
ਹਾਂਜੀ ਹਾਂਜੀ, ਠੀਕ ਹੈ। ਤੇ
ਉਹ ਉਹ ਇੱਕ ਮਿੰਟ, ਉੱਥੇ ਚਲੋ ਬਾਬੇ ਕਹਿ ਦਿੰਦੇ ਆ ਵੀ ਸਾਡੇ ਚ ਪੀਰ ਫਕੀਰ ਆ ਗਿਆ, ਕੋਈ ਦੇਵੀ ਦੇਵਤਾ ਆ ਗਿਆ, ਹਨਾ?
ਹੂੰ ਹਾਂਜੀ।
ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਐ baba ਜੀ, ਦੇਖੋ ਮਹਾਰਾਜ।
ਨਹੀਂ, ਮੈਂ ਜਿਹੜੀ ਗੱਲ ਦਾ ਜਵਾਬ baba ਜੀ ਉਹਦਾ ਜਵਾਬ ਦਿਓ ਵੀ ਤੁਹਾਡਾ ਕੀ ਕਹਿਣਾ ਹੈ?
ਹਾਂਜੀ ਹਾਂਜੀ, ਤੁਹਾਨੂੰ ਜੋ ਤੁਸੀਂ baba ਜੀ, ਮੇਰੀ baba ਜੀ ਨਾਲ ਵੀ ਗੱਲ ਹੋਈ ਸੀ ਹੋਈ ਸੀ ਨਾ baba ਜੀ, ਮੇਰੀ ਤੁਹਾਡੇ ਨਾਲ ਵੀ ਗੱਲ ਹੋਈ ਸੀ। ਮੈਂ ਕਿਹਾ baba ਜੀ ਆਪਾਂ ਬਹਿ ਕੇ ਕਰ ਲਾਂਗੇ ਗੱਲਬਾਤ, ਕੋਈ ਗੱਲ ਨਹੀਂ।
ਨਹੀਂ, ਮੈਂ ਬਹਿ ਕੇ ਕਰ ਰਿਹਾ,
ਤੇ ਬੈਠ ਬੈਠ ਕੇ ਕਰਨਾ ਆ, ਅਸੀਂ ਕਿਹੜਾ ਸੁਣਨਾ।
ਹਾਂ, ਵੀ ਜੋ ਤੁਸੀਂ ਗੱਲਾਂ ਪੁੱਛੋਗੇ ਤੁਹਾਨੂੰ ਉਹਨਾਂ ਗੱਲਾਂ ਦੇ ਅਸੀਂ ਜਵਾਬ ਵੀ ਦੇਵਾਂਗੇ, ਠੀਕ ਹੈ।
ਕੋਈ ਨਹੀਂ। ਨਹੀਂ, ਮੈਂ ਉਹੀ ਭੈਣ ਬੀਬਾ ਤੈਨੂੰ ਪੁੱਛ ਰਿਹਾ ਵਾਂ ਵੀ ਆਪਾਂ ਸਿਰ ਘੁਮਾਉਣ ਦੇ ਖਿਲਾਫ ਹੋ ਜਾਂ ਤੁਸੀਂ
baba ਜੀ ਐ ਆ ਵੀ ਅਸੀਂ ਅਸੀਂ ਖੁਦ ਇਹਨਾਂ ਚੀਜ਼ਾਂ ਦੇ ਖਿਲਾਫ ਆ baba ਜੀ, ਠੀਕ ਹੈ।
ਤੁਸੀਂ ਘੁਮਾਉਣੇ ਹੋ ਆਪ?
ਹਾਂ, ਅਸੀਂ ਸਾਡੀ ਫਕੀਰੀ ਲਾਈਨ ਖਿਲਾਫ ਇਸ ਵਜ੍ਹਾ ਕਰਕੇ baba ਜੀ, ਜਿਸ ਤਰੀਕੇ ਨਾਲ ਲੋਕਾਂ ਨੇ ਇੱਕ ਦੂਜੇ ਨੂੰ ਵੇਖੋ ਵਿਖਾਈ ਨਾਲ ਕੰਮ ਤੋਰ ਲਿਆ, ਵੇਖੋ ਵਿਖਾਈ ਨਾਲ ਇੱਕ ਦੂਜੇ ਨਾਲ ਲੱਗ ਪਏ।
ਨਹੀਂ, ਫਿਰ ਤੁਸੀਂ ਖਿਲਾਫ ਕਿਉਂ? ਅੱਜ ਤੋਂ ਬਾਅਦ baba ਜੀ ਸਿਰ ਨਹੀਂ ਘੁਮਾਉਣਾ, ਮੇਰੀ ਤੇਰੇ ਚਰਨਾਂ 'ਚ ਬੇਨਤੀ, ਮੈਂ ਤੈਨੂੰ ਦੱਸਤਾ ਵੇਖ।
ਠੀਕ ਹੈ, ਕੋਈ ਗੱਲ ਨਹੀਂ baba, ਕੋਈ ਗੱਲ ਨਹੀਂ।
ਦੂਜੀ ਗੱਲ ਆ ਵੀ pucha ਕੱਢਦੇ ਹੋ, ਪਤਾ ਲੱਗ ਜਾਂਦਾ ਤੁਹਾਨੂੰ ਹਰ ਚੀਜ਼ ਦਾ?
ਹਾਂ, ਸੇਵਾ ਵੀ ਕਰੀਦੀ ਹੈ, pucha ਵੀ ਹੁਕਮ ਮਾੜਾ ਮੋਟਾ। ਦੇਖੋ ਜੀ, ਐ ਵੀ ਪਤਾ ਪਤਾ ਪੁਤਾ ਲੱਗਣ ਵਾਲੀ ਕੋਈ ਗੱਲ ਨਹੀਂ baba ਜੀ, ਐ ਆ ਵੀ ਚਲੋ ਆਪਣੇ ਇੱਥੇ ਸੰਗਤ ਆਉਂਦੀ।
ਨਹੀਂ, ਪਤਾ ਲੱਗ ਜਾਂਦਾ ਜਾਂ ਨਹੀਂ? ਹੂੰ ਨਹੀਂ, ਫਿਰ ਤੁਸੀਂ ਆਵਾਜ਼ ਮਾਰ ਕੇ ਸੰਗਤ ਦੇ ਵਿੱਚੋਂ ਲੋਕਾਂ ਨੂੰ ਉਠਾਉਣੇ ਹੋ, ਉਦੋਂ ਕੌਣ ਦੱਸਦਾ ਤੁਹਾਨੂੰ?
ਨਹੀਂ ਜੀ, ਅਸੀਂ ਇਹ ਗੱਲ ਨਹੀਂ ਕਹਿੰਦੇ ਵੀ ਸਾਨੂੰ ਕੋਈ ਦੱਸਦਾ ਜਾਂ ਕੁਝ ਵੀ ਹੈ, ਠੀਕ ਹੈ।
ਹਾਂ, ਫਿਰ ਕਿਉਂ ਨਹੀਂ, ਉਹ ਤੁਹਾਡੀ ਆਵਾਜ਼ ਮਾਰ ਕੇ ਤੁਸੀਂ ਉਠਾਉਣੇ ਹੋ, ਕਿਹਨੂੰ ਪੁੱਛਦੇ ਹੋ, ਉਹ ਦੱਸੋ।
ਆਇਆ baba ਜੀ, ਵੀ ਦੇਖੋ ਵੀ ਅਸੀਂ ਨਾ ਤਾਂ ਪਹਿਲੀ ਗੱਲ ਤਾਂ ਕਿਸੇ ਨੂੰ ਆਵਾਜ਼ ਮਾਰ ਕੇ ਉਠਾਉਂਦੇ ਹਾਂ baba ਜੀ, ਠੀਕ ਹੈ, ਨਾ ਹੀ ਆਪਾਂ।
ਬੀਬੀ ਤੇਰੀ ਵੀਡੀਓ ਐਵੇਂ ਕਿਉਂ ਫਿਰ ਦਿਮਾਗ?
ਨਹੀਂ ਨਹੀਂ, ਵੀਡੀਓ ਵੀਡੀਓ ਤੁਸੀਂ ਵੇਖ ਰਹੇ ਹੋ, ਕੋਈ ਗੱਲ ਨਹੀਂ, ਆਉਂਦੀਆਂ ਵੀਡੀਓ ਆਇਆ
ਹਾਂ, ਤੇ ਫਿਰ ਤੁਸੀਂ ਕਾਹਤੋਂ ਆਪਾਂ ਉਸ ਉਹ ਚੀਜ਼ 'ਚ ਪੈਣਾ? ਤੁਸੀਂ ਮੈਨੂੰ ਦੱਸੋ ਵੀ ਤੁਸੀਂ ਆਵਾਜ਼ ਮਾਰ ਕੇ ਉਠਾਉਣੇ ਹੋ ਤੇ ਤੁਸੀਂ ਉਹ ਉਹ ਤੁਹਾਨੂੰ ਕੋਈ ਚੀਜ਼ ਦੱਸਦੀ ਹੈ ਜਾਂ ਵੈਸੇ ਹੀ ਆਪਾਂ
ਵੀ ਆਪਣੇ ਕੋਲ। ਨਹੀਂ ਜੀ, ਉਹ ਦੇਖੋ ਰੱਬ ਕੰਨੋਂ ਮਨ ਕੰਨੀ ਮਨ ਕੰਨੋਂ ਵਿਚਾਰ ਹੁੰਦੇ ਉਸ ਚੀਜ਼ ਦੇ, ਠੀਕ ਹੈ baba ਜੀ।
ਇੱਕ ਮਤਲਬ ਨਹੀਂ ਵੈਸੇ ਹੀ? ਹਾਂ ਹਾਂ ਹਾਂ
ਜਦੋਂ ਆਪਾਂ ਮੰਨ ਕੇ ਚੱਲੋ ਵੀ ਉਸ ਚੀਜ਼ ਦੀ ਆਪਾਂ ਸੇਵਾ ਕਰ ਰਹੇ।
ਨਹੀਂ, ਮਨ ਇਹ ਨਹੀਂ ਕਹਿੰਦਾ ਵੀ ਇੱਥੇ ਆਹ ਪਖੰਡਵਾਦ ਦੇ ਖਿਲਾਫ ਅਸੀਂ ਮੋਰਚਾ ਲਾਇਆ, ਮਨ ਇਹ ਨਹੀਂ ਕਹਿੰਦਾ ਵੀ ਕਿਉਂ ਨਹੀਂ ਹਟਦੇ ਆਪਾਂ?
ਨਹੀਂ ਨਹੀਂ baba ਜੀ, ਦੇਖੋ ਅਸੀਂ ਅਸੀਂ ਇਹ ਚੀਜ਼ਾਂ ਨਾਲ ਤੁਹਾਡੇ ਨਾਲ ਐਗਰੀ ਹਾਂ।
ਤੁਹਾਨੂੰ ਸੇਵਾ ਤੋਂ ਰੋਕਿਆ ਸੀ ਵੀ baba ਜੀ, ਸੇਵਾ ਤੋਂ ਰੋਕਿਆ ਤੁਹਾਨੂੰ ਕੋਈ?
ਨਹੀਂ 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 ਰੋਕਿਆ, ਨਹੀਂ ਰੋਕਿਆ ਤੁਸੀਂ।
ਅਸੀਂ ਧਮਕੀ ਦਿੱਤੀ ਹੈ?
ਨਹੀਂ ਨਹੀਂ, ਕੋਈ ਧਮਕੀ ਨਹੀਂ।
ਤੇ ਫਿਰ ਸੇਵਾ ਕਰੋ, ਜੋਤ ਲਾਓ,
ਚੀਲਮ ਪਾਈ ਆ ਕਹਿੰਦਾ ਸਰਨਾ ਲਾਓ।
ਹੂੰ।
ਸਿਗਰਟਾਂ ਪੀਂਦੇ ਹੋ?
ਹਾਂ, ਸਿਗਰਟ ਬੀੜੀ ਪੀ ਲਈ।
ਚਿਲਮਾ ਪੀਂਦੇ ਸੀ ਭਰ ਭਰ ਕੇ।
ਨਹੀਂ, ਸਿਗਰਟ ਬੀੜੀ ਚਿਲਮ ਬੱਤੀ ਵੀ ਪੀ ਲਈ ਦੀ ਹੈ, ਕੋਈ ਗੱਲ ਨਹੀਂ।
ਚਲਮ ਚਲ ਉਹ ਇੱਕ ਹੀ ਚੀਜ਼ ਹੈ, ਉਹ ਕਿਹੜਾ ਇੱਥੇ ਉਹਦੇ ਚ ਦੁੱਧ ਪੈਂਦਾ ਹੈ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਉਹ ਤੁਸੀਂ ਕਿਉਂ ਨਹੀਂ ਬੰਦ ਕਰਦੇ ਬਈ? ਕਿਹੜਾ ਪੀਰ ਮੰਗਦਾ ਕੋਈ ਸਿਗਰਟ ਮੰਗਦਾ?
ਐ ਬਾਬਾ ਜੀ,
ਨਹੀਂ, ਮੈਨੂੰ ਦੱਸੋ, ਪੀਰ ਫਕੀਰ ਜਾਂ ਕੋਈ ਦੇਵੀ ਦੇਵਤਾ ਮੰਗਦਾ?
ਪਹਿਲੀ ਗੱਲ ਤਾਂ ਵੀ ਤੁਸੀਂ ਕਿਹਾ ਸਿਰ ਮੱਥੇ ਇਸ ਗੱਲਬਾਤ ਦਾ, ਠੀਕ ਹੈ।
ਨਹੀਂ ਬੀਬਾ, ਵੇਖੋ ਬਾਬਾ ਜੀ, ਤੁਸੀਂ ਸਾਡੇ ਆਪਦੇ ਹੋ, ਅਸੀਂ ਤੁਹਾਡੇ ਦੁਸ਼ਮਣ ਨਹੀਂ।
ਬਾਕੀ ਆਪਾਂ ਇਸ ਚੀਜ਼ ਦਾ ਹੂੰ ਅਸੀਂ ਇਸ ਚੀਜ਼ ਦਾ ਖੁਦ ਕੰਟਰੋਲ ਬਹੁਤ ਕੀਤਾ ਤੁਹਾਡੇ ਕਹਿਣ ਤੋਂ ਪਹਿਲਾਂ ਬਾਬਾ ਜੀ।
ਤੁਸੀਂ ਸਾਡੇ ਆਪਦੇ ਹੋ, ਅਸੀਂ ਤੁਹਾਡੇ। ਮੇਰੀ ਉਹ ਕੀ ਕੰਟਰੋਲ
ਅਸੀਂ ਕੰਟਰੋਲ ਇਸ ਚੀਜ਼ ਦਾ ਕਰਤਾ ਵੀ ਇੱਕ ਤਾਂ ਆਪਾਂ ਜਦੋਂ ਹੁਣ ਕੋਈ ਮਹਿਫਲ ਹੁੰਦੀ ਹੈ ਜਾਂ ਕੋਈ ਕਿਤੇ ਪ੍ਰੋਗਰਾਮ ਹੁੰਦਾ, ਪੀਰਾਂ ਦਾ ਦੀਵਾਨ ਹੁੰਦਾ, ਆਪਾਂ ਉਸ ਚੀਜ਼ ਦੇ ਵਿੱਚ ਸਿਗਰਟਾਂ ਪੀੜੀਆਂ ਬੀੜੀਆਂ ਪੀਣੀਆਂ ਜਮਾਂ ਬੰਦ ਕਰਾਤੀਆਂ। ਅਸੀਂ ਖੁਦ ਨਹੀਂ ਕਰਾਤੀਆਂ ਵੀ ਦੀ ਕਰ ਵੀ ਦਿੱਤੀਆਂ ਜੀ, ਠੀਕ ਹੈ।
ਕਰਾਤੀਆਂ ਕਿ ਕਰਤੀਆਂ? ਚਲੋ, ਸਿਰ ਘੁਮਾਉਣਾ
ਦੇਖੋ, ਆਪਾਂ ਦੂਜੀ ਗੱਲ ਇਹ ਹੈ ਬਾਬਾ ਜੀ ਵੀ ਜਿਹੜੀ
ਨਹੀਂ, ਸਿਰ ਘੁਮਾਉਣ ਦਾ ਹੈ ਸਿਸਟਮ ਬੰਦ ਕਰਨਾ ਕਿ ਉਹ ਵੀ ਚੱਲੂਗਾ ਜੀ?
ਨਹੀਂ ਨਹੀਂ ਬਾਬਾ ਜੀ, ਐਂ ਦੇਖੋ ਵੀ ਜਿਹੜਾ ਕੋਈ ਚਲੋ ਐ ਵੀ ਸਾਡੇ ਜੋ ਗੁਰੂਆਂ ਦੀ, ਕੋਈ ਦਾਦੇ ਗੁਰੂਆਂ ਦੀ ਮਰਿਆਦਾ ਸੀ, ਉਹਨਾਂ ਨੇ ਸਮਝਾਈ ਸੀ ਨਾ।
ਬੀਬੀ ਦਾ ਸਿਰ ਘੁਮਾਉਣ ਨਾਲ ਹੀ ਉਹ ਤੁਸੀਂ ਭਲਾ ਕਰਨਾ,
ਨਹੀਂ ਕਿਹਾ ਵੀ ਕੱਲੀਆਂ ਨਹੀਂ ਬਾਬਾ ਜੀ, ਐ ਨਹੀਂ ਜੀ, ਭਲਾ ਤਾਂ ਚਲੋ ਸੰਗਤ ਦਾ ਵੈਸੇ ਹੀ ਹੋ ਜਾਂਦਾ।
ਇਹ ਪਖੰਡਵਾਦ ਹੈ ਬਾਬਾ।
ਕੋਈ ਗੱਲ ਨਹੀਂ, ਆਪਾਂ ਐ ਆ ਵੀ ਚਲੋ ਆਪਾਂ ਜੋ ਕਿ ਤੁਸੀਂ ਚੌਂਕੀ ਬਾਰੇ ਕਹਿ ਰਹੇ ਹੋ, ਜੋ ਕੁਛ ਵੀ ਕਹਿ ਰਹੇ, ਆਪਾਂ ਇਹ ਕੰਮ ਬੰਦ ਕਰਦੇ ਹੂੰ ਹੂੰ
ਅਸੀਂ ਚੌਂਕੀ ਬੰਦ ਕਰਾਉਣ ਨਹੀਂ ਆਏ, ਨਾ ਅਸੀਂ ਧਰਮ ਦੇ ਖਿਲਾਫ ਆ, ਨਾ ਅਸੀਂ ਪੀਰਾਂ ਫਕੀਰਾਂ ਦੇ, ਨਾ ਅਸੀਂ ਦੇਵੀ ਦੇਵਤਿਆਂ ਦੇ।
ਹੂੰ। ਹਾਂਜੀ ਹਾਂਜੀ।
ਅਸੀਂ ਤਾਂ ਚੌਂਕੀ ਤੇ ਜਿਹੜਾ ਕੁਝ ਗਲਤ ਹੋ ਰਿਹਾ ਉਹਦੇ ਖਿਲਾਫ ਆਏ।
ਹੂੰ
ਅਸੀਂ ਬੰਦ ਕਿਉਂ ਕਰਾਈਏ? ਸਾਨੂੰ ਕੀ ਲੋੜ? ਤੁਸੀਂ ਜੋਤ ਬੱਤੀ ਲਾਉਣੇ ਹੋ, ਲਾਓ, ਸੇਵਾ ਕਰੋ।
ਹੂੰ ਹੂੰ।
ਤੁਸੀਂ ਦੱਸੋ ਵੀ ਸਿਰ ਘੁਮਾਉਣ ਵਾਲਾ ਕੰਮ ਸਹੀ ਆ ਕਿ ਗਲਤ ਹੈ?
ਨਹੀਂ ਜੀ, ਚਲੋ ਅਸੀਂ ਤਾਂ ਇਸ ਚੀਜ਼ ਨੂੰ ਹਾਂ ਜਾਂ ਨਾ ਬਾਈ ਜਵਾਬ ਦਿਓ।
ਬਾਬਾ ਜੀ, ਉਹ ਜਵਾਬ ਦੇ ਦਿਓ ਤੁਸੀਂ ਵੀ ਸਹੀ ਆ ਕਿ ਗਲਤ ਹੈ?
ਨਹੀਂ ਐ ਵੀ ਜਿਹੜਾ ਜਿਹੜੇ ਨਜਾਇਜ਼ ਹੁਣ ਧੱਕੇ ਬੁੱਕੀਆਂ ਨਾਲ ਕਰਦੇ ਆ, ਉਸ ਚੀਜ਼ ਵਾਸਤੇ ਤਾਂ ਗਲਤੀ ਹੈ ਬਿਨਾਂ ਫਾਲਤੂ ਤੋਂ।
ਨਹੀਂ ਬੀਬੀ, ਵੇਖੋ, ਸਿਰ ਘੁਮਾਉਣ ਨਾਲ ਕੁਝ ਹੁੰਦਾ ਵਿੱਚ ਦੇਵੀ ਅਤੇ ਫਿਰ ਇਹ ਬੰਦ ਹੈ, ਇਹ ਸਹੀ ਹੈ ਗਲਤ ਹੈ ਕਿ ਇਹ ਸਹੀ ਹੈ?
ਹਾਂਜੀ ਹਾਂਜੀ। ਨਹੀਂ, ਅਸੀਂ ਨਹੀਂ ਇਹ ਗੱਲ ਕਹਿੰਦੇ, ਪਰ ਐ ਵੀ ਚਲੋ ਚਲੋ ਅਸੀਂ ਤਾਂ ਅਸੀਂ ਵੀ ਇਹਨਾਂ ਚੀਜ਼ਾਂ ਨੂੰ ਮਾੜਾ ਹੀ ਸਮਝਦੇ ਹਾਂ, ਗਲਤ ਸਮਝਦੇ ਹਾਂ ਚੀਜ਼ ਨੂੰ।
ਅੱਜ ਤੋਂ ਬਾਅਦ ਬਾਬਾ ਸਿਰ ਨਹੀਂ ਘੁਮਾਉਣਾ, ਇੱਕ ਸਿਗਰਟਾਂ, ਕੋਈ ਇਹੋ ਜਿਹਾ ਨਸ਼ਾ ਨਹੀਂ ਕਰਨਾ।
ਕੋਈ ਗੱਲ ਨਹੀਂ ਬਾਬਾ ਜੀ। ਹੂੰ, ਠੀਕ ਹੈ ਜੀ।
ਮੈਂ ਤਾਂ ਕਮਾਲ ਆ ਵੀ ਤੁਸੀਂ ਪਹਿਲਾਂ ਬੰਦਿਆਂ ਤੋਂ ਬੁੜੀਆਂ, ਬੁੜੀਆਂ ਤੋਂ ਫਿਰ ਤੁਸੀਂ ਸਿਗਰਟਾਂ ਪੀਂਦੇ ਹੋ।
ਨਹੀਂ ਬਾਬਾ ਜੀ, ਐ ਦੇਖੋ ਇਹ
ਨਹੀਂ ਨਹੀਂ, ਐਵੇਂ ਬਾਬਾ, ਐਵੇਂ ਗੱਲ ਸੁਣ, ਐਵੇਂ ਆਪਾਂ ਉਹ ਕਰਕੇ ਦੂਜਾ ਉਹ ਬੀਬੀ ਗੱਲ ਸੁਣ, ਤੁਹਾਨੂੰ ਪਤਾ ਹੈ ਵੀ ਜਦੋਂ ਆਪਾਂ ਟਰਾਂਸਜੈਂਡਰ ਬਣ ਜਾਂਦੇ ਦਿੱਲੀ ਜਾ ਕੇ, ਇਹਦੇ ਨਾਲ ਐਚ ਆਈ ਵੀ ਫੈਲਦੀ ਹੈ, ਤੁਹਾਨੂੰ ਪਤਾ?
ਬਾਬਾ ਜੀ ਜਿਹੜਾ ਇਹ ਸਾਡਾ ਪਹਿਰਾਵਾ ਨਾ ਬਾਬਾ ਜੀ। ਹਾਂ।
ਕਿਉਂ ਐਵੇਂ ਪੁੱਠੇ ਕੰਮਾਂ 'ਚ ਪਏ ਹੋ ਆਪਾਂ?
ਨਹੀਂ ਐ ਜੀ ਦੇਖੋ, ਅਸੀਂ ਤਾਂ ਸਾਡਾ ਤਾਂ ਬਾਬਾ ਜੀ ਬਚਪਨ ਤੋਂ ਹੀ ਜੋ ਫਕੀਰ ਆਵੇ ਦਾ ਇਹ ਇਹੀ ਸਾਡਾ ਬਾਣਾ ਹੈਗਾ।
ਨਹੀਂ ਬਾਬਾ ਜੀ, ਗਲਤ ਹੈ, ਮੈਂ ਇਸ ਚੀਜ਼ ਦੇ ਉਹ ਨਹੀਂ ਬਾਬਾ ਜੀ, ਕਿਹੜਾ ਕੋਈ ਪੀਰ ਫਕੀਰ ਕਹਿੰਦਾ ਆਪਾਂ ਨੂੰ ਵੀ ਆ ਬੰਦਿਆਂ ਤੋਂ ਬੁੜੀਆਂ ਬਣ ਜਾਓ?
ਨਹੀਂ ਨਹੀਂ, ਅਸੀਂ ਤਾਂ
ਸਾਨੂੰ ਤਾਂ ਮਹਾਰਾਜ ਨੇ ਦੇਖੋ ਮਾਈ ਭਾਗੋ ਵਰਗੀਆਂ ਸਾਡੀਆਂ ਵਾਰਸਾਂ। ਕੀ ਕੀ ਤੁਹਾਡੀ ਕੀ ਹੈ, ਪੂਰਾ ਨਾਮ ਕੀ ਤੁਹਾਡਾ?
ਮੇਰਾ ਨਾਮ ਬਾਬਾ ਗੋਰੀ ਗੋਰੀ ਹੈ।
ਨਹੀਂ, ਪੱਕਾ ਨਾਂ ਆਧਾਰ ਕਾਰਡ ਤੇ?
ਗੁਰਪ੍ਰੀਤ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ ਕੌਰ ਕਿ ਸਿੰਘ?
ਹਾਂ, ਨਹੀਂ ਨਹੀਂ, ਗੁਰਪ੍ਰੀਤ ਸਿੰਘ ਸੀ।
ਹਾਂ ਤੇ ਸਿੰਘ ਹੈ। ਤੇ ਯਾਰ ਬਾਬਾ ਜੀ, ਸਿੰਘਾਂ ਨੂੰ ਤਾਂ ਐਡੇ ਐਡੇ ਸ਼ੇਰ ਬਣਾਇਆ ਮਹਾਰਾਜ ਨੇ, ਤੇ ਆਪਾਂ ਕਿਹੜੇ ਕੰਮਾਂ 'ਚ ਪਏ ਹੋਏ ਆ?
ਹਾਂ ਬਾਬਾ ਜੀ, ਇਹ ਸਾਡਾ ਨਾ ਕੋਈ ਜਿਹੜਾ ਪਹਿਰਾਵਾ ਹੈ, ਇਹ ਕੋਈ ਅੱਜ ਦਾ ਪਹਿਰਾਵਾ ਨਹੀਂ ਹੈਗਾ, ਇਹ ਬਹੁਤ ਸਮੇਂ ਦਾ ਪਹਿਰਾਵਾ ਬਾਬਾ ਜੀ।
ਉਹ ਨਹੀਂ, ਐਵੇਂ ਤਾਂ ਤੇਰੀਆਂ ਮਰਜ਼ਾਦਾ ਵੱਖਰੀਆਂ, ਪਤਾ ਨਹੀਂ ਤੁਹਾਨੂੰ ਕੀ ਉਹ
ਠੀਕ ਹੈ, ਬਚਪਨ ਤੋਂ ਸਾਡਾ ਪਹਿਰਾਵਾ ਇਹ ਰਿਹਾ, ਇਹ ਨਹੀਂ ਹੈਗਾ।
ਨਹੀਂ ਨਹੀਂ, ਮੈਨੂੰ ਨਹੀਂ ਪਤਾ ਕੀ ਤੁਹਾਨੂੰ ਇਹਦੇ 'ਚ ਮਿਲਦਾ। ਮੇਰੀ ਬੇਨਤੀ ਸੁਣ, ਆ ਇੱਕ ਤਾਂ ਬੀਬੀ ਸਿਰ ਨਹੀਂ ਘੁਮਾਉਣਾ, ਇੱਕ
ਹੂੰ
ਤੂੰ ਬੀਬੀ ਹੈ ਕਿ ਬੰਦਾ ਹੈ?
ਨਸ਼ੇ ਦਾ ਨਸ਼ੇ ਨੂੰ ਬੜਾਵਾ ਨਹੀਂ ਦੇਣਾ ਕਿ ਕੋਈ ਤੇਰਾ ਚੇਲਾ ਬਹਿ ਕੇ ਨਸ਼ਾ ਕਰੀ ਜਾਂਦਾ, ਤੂੰ
ਤੂੰ ਬੀਬੀ ਹੈ ਕਿ ਬੰਦਾ ਹੈ, ਪਹਿਲਾਂ ਇਹ ਦੱਸ, ਫਿਰ ਤੇਰੇ ਨਾਲ ਗੱਲ ਕਰੀਏ,
ਕੋਈ ਗੱਲ
ਪੀਣ ਲੱਗ ਪਏ।
ਕਿਸ ਤਰ੍ਹਾਂ ਤੈਨੂੰ
ਹਾਂ, ਜਿਹੜੀਆਂ ਗੱਲਾਂ ਗੁਰੂ ਗਲਤ
ਇੱਕ ਵੀਡੀਓ ਕੋਈ ਆਪ ਨਹੀਂ,
ਸੰਬੋਧਨ ਕਰੀਏ।
ਲੱਗੀਆਂ ਉਸ ਚੀਜ਼ ਦਾ ਆਪਾਂ ਸੁਧਾਰ ਕਰਾਂਗੇ।
ਇੱਕ ਵੀਡੀਓ ਅਪਲੋਡ ਨਹੀਂ ਕਰਨੀ,
ਇਹੋ ਜਿਹੇ ਕੰਮ
ਕੋਈ ਗੱਲ ਨਹੀਂ ਬਾਬਾ,
ਪੁੱਛਾਂ ਨਹੀਂ ਦੇਣੀਆਂ ਐਵੇਂ।
ਫਕੀਰਾਂ ਨੂੰ ਸੋਹੰਦੇ ਨਹੀਂ।
ਜੇ ਪੁੱਛਦੇ ਨਹੀਂ ਜਾਂ ਮੇਰੀ ਵੀ ਦੇ ਦੇ ਪੁੱਛ ਪੁੱਛ ਦੱਸ ਮੈਨੂੰ ਸਮਾਨ ਕੀ ਚਾਹੀਦਾ, ਮੈਂ ਮੰਗਾ ਕੇ ਦਿੰਦਾ, ਤੂੰ ਪੁੱਛ ਦੇ ਦੇ।
ਜੇ ਸੇਵਾ ਕਰਨੀ ਹੈ ਤੇ ਕਰੋ ਆਪਣੀ। ਤੁਸੀਂ ਵੀ ਦਿਓ ਆਪਣੀ ਰਾਏ ਕਮੈਂਟ ਕਰਕੇ।
ਨਹੀਂ ਨਹੀਂ, ਸਮਾਨ ਸਮੂਨ ਤਾਂ ਆਪਾਂ, ਤੁਸੀਂ ਤਾਂ ਗੁਰੂ ਕੀ ਫੌਜ ਹੈ, ਤੁਹਾਡੇ ਨਾਲ ਪੁੱਛਾ ਕੱਢਣ ਵਾਲਾ ਕੌਣ ਜੰਮਿਆ?
ਤੇ ਫਿਰ ਐ ਐ ਕਰੋ ਬੰਦ। ਨਹੀਂ ਨਹੀਂ, ਉਹ ਉਹਨੇ ਬੀਬੀ baba ਤੂੰ ਤਾਂ ਸਮਝ ਨਹੀਂ ਆਉਂਦਾ ਕਵਾਂਗੀ।
ਠੀਕ ਹੈ ਜੀ। ਹਾਂਜੀ ਹਾਂ। ਨਹੀਂ
ਉਹ ਪਤਾ ਕੀ ਹੈ, ਪੁੱਛ ਅਸੀਂ ਵੀ ਬੰਦੇ ਹੀ ਆ, ਆਏ ਨਹੀਂ ਹੁੰਦਾ।
ਨਹੀਂ ਨਹੀਂ, ਐ ਨਹੀਂ। ਕੋਈ
ਸੁਣ, ਇਹ ਕੰਮ ਹੈਗੇ ਆ ਸਾਰਾ ਪਖੰਡਵਾਦ, ਇਹ ਚੀਜ਼ ਨੂੰ ਖਤਮ ਕਰੋ, ਜੋਤ ਬੱਤੀ ਲਾਓ, ਲੋਕਾਂ ਦੀ ਭਲੇ ਦੀ ਸੁੱਖ ਮੰਗੋ, ਸਰਬੱਤ ਦੇ ਭਲੇ ਦੀ।
ਹਾਂਜੀ।
ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਰਬੱਤ ਦਾ ਭਲਾ ਮੰਗਣਾ ਸਿਖਾਇਆ।
ਜੀ ਜੀ।
ਠੀਕ ਹੈ ਮੇਰਾ ਵੀਰ ਬਣ ਕੇ, ਮੈਂ ਤਾਂ ਇਹੀ ਤੈਨੂੰ ਕਹਿਣਾ ਵੀ ਆਪਦਾ ਇਹ ਸਰੂਪ ਹੈ ਜਿਹੜਾ ਇਹਨੂੰ ਬਦਲੋ। ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।